ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਲਹਿਰਾ ਬੇਗਾ, ਬਾਈ ਜਸਕਰਨ ਦੇ ਘਰੋਂ ਇੱਕ ਆਪਾਂ ਤੁਹਾਨੂੰ ਪਹਿਲੇ ਸੂਏ ਸੂਣ ਵਾਲੀ ਇੱਕ ਚੰਗੀ ਵਹਿੜ ਦਿਖਾ ਰਹੇ ਹਾਂ। ਕੱਦ ਕਾਠ ਦੀ ਮਿੱਤਰੋ ਫੁੱਲ ਹੈ, ਬੇਲ ਫੁੱਲ ਹੈ, 40 116 ਦੀ ਮਿੱਤਰੋ ਇਹ ਆਪ ਹੈ ਤੇ ਥੋੜ੍ਹੀਆਂ ਜਿਹੀਆਂ ਭਲਾਂ ਨੇ, ਥਣਲੇ ਵੀ ਦੀ ਵੈਸੇ ਸਾਫ਼ ਹੈ। ਕੋਈ ਕੋਈ ਪਸ਼ੂ ਮਿੱਤਰੋ ਭਲ ਕਰ ਜਾਂਦਾ ਤੇ ਕੋਈ ਖਾਸ ਗੱਲ ਨਹੀਂ ਹੁੰਦੀ, ਵੈਸੇ ਤਸੱਲੀ ਤੁਸੀਂ ਖੁਦ ਕਰਨੀ ਹੈ। ਫਿਰ ਆਪਾਂ ਕਹਿੰਦੇ ਵੀ ਥਣ ਲੇਵੇ ਦੀ ਪੂਰੀ ਸਾਫ਼। ਮੂੰਹੋਂ ਮਿੱਤਰੋ ਦੋ ਦੰਦ ਆ, ਪਹਿਲੇ ਸੂਏ ਸੂਣਾ, ALEXANDER ਸਿਮਨ ਦੀ ਮਿੱਤਰੋ ਇਹਦੇ ਗਾਹਾਂ ਸਿਮਨ ਲੱਗਿਆ ਵਾ। ਕੱਦ ਕਾਠ ਫਿਰ ਕਹਿੰਦੇ ਫੁੱਲ ਹੈ, ਬੇਲ ਫੁੱਲ ਹੈ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ ਤੇ ਥੋੜ੍ਹੀਆਂ ਜਿਹਾ ਫਿਰ ਕਹਿੰਦੇ ਵੀ ਭਲਾਂ ਨੇ ਤੇ ਹਜੇ ਕੱਚੀ ਆ ਮਿੱਤਰੋ ਕਾਫੀ ਦਿਨਾਂ ਦੀ। ਇੱਕ ਵਾਰੀ ਤੋਰੋ ਜੀ। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਬਾਈ ਦੇ ਨਾਲ ਕਰੋ ਮਿੱਤਰੋ ਸੰਪਰਕ। ਪਿੰਡ ਲਹਿਰਾ ਬੇਗਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਫਿਰ ਕਹਿੰਦੇ ਵੀ ਜ਼ਰੂਰਤ ਹੋਵੇ, ਮਾਂ ਦਾ ਵੀ ਦੁੱਧ ਮਿੱਤਰੋ ਚੰਗਾ ਸੀ ਤੇ ਚੰਗਾ ਸਿਮਨ ਦੀ ਆਪ ਆ, ਗਾਹਾਂ ਵੀ ਚੰਗਾ ਮਿੱਤਰੋ ਸਿਮਨ ਲੱਗਿਆ ਵਾ। ਥੋੜ੍ਹੀਆਂ ਜਿਹੀਆਂ ਭਲਾਂ ਨੇ ਤੇ ਕੋਈ ਖਾਸ ਗੱਲ ਨਹੀਂ ਹੁੰਦੀ। ਸਿਹਤ ਪੱਖੋਂ ਫੇਰ ਕਹਿੰਦੇ ਵੀ ਚੰਗੀ ਸਮੀ ਵੀ ਹੈ, ਥਣ ਲੇਵੇ ਦੀ ਮਿੱਤਰੋ ਪੂਰੀ 6-7 ਦਿਨਾਂ ਦੀ ਮਿੱਤਰੋ ਹਜੇ ਘੱਟੋ ਘੱਟ ਕੱਚੀ ਹੈ ਤੇ 95,000 ਇਹਦਾ ਮੁੱਲ ਹੈ। ਥਣ ਲੇਵੇ ਦੀ ਫੇਰ ਕਹਿੰਦੇ ਵੀ ਬਹੁਤ ਚੰਗੀ ਤੇ ਪਹਿਲੇ ਸੂਏ ਮਿੱਤਰੋ ਸੂਣਾ, 6-7 ਦਿਨਾਂ ਦੀ ਕੱਚੀ, ਵੱਧ ਘੱਟ ਵੀ ਲੈ ਸਕਦੀ ਹੈ। ਘੱਟੋ ਘੱਟ ਮਿੱਤਰੋ 6-7 ਦਿਨ ਤਾਂ ਹਜੇ ਖੁੱਲ੍ਹੇ ਲੈਂਦੀ ਆ। ਥਣ ਲੇਵੇ ਦੀ ਬਣਤਰ ਵੈਸੇ ਬਹੁਤ ਚੰਗੀ ਆ, ਵਜਨ ਵੀ ਚੰਗਾ ਤੇ ਕੱਦ ਕਾਠ ਵੀ ਮਿੱਤਰੋ ਫੁੱਲ ਚੰਗਾ। ਨੰਬਰ ਹੈ ਜੀ 78886 60855। ਹਾਂ, 78886 60855 ਬਾਈ ਦਾ ਫੋਨ ਨੰਬਰ ਹੈ। ਸੋ ਪਹਿਲੇ ਸੂਏ ਮਿੱਤਰੋ ਇਹਨੇ ਸੂਣਾ, ਸੋਹਣੀ ਬੇਲ, ਸੋਹਣਾ ਕੱਦ ਕਾਠ, ਸੋਹਣੇ ਥਣ ਲੇਵੇ ਦੀ ਸਾਫ। ਸੋ ਸਾਰੇ ਵੀਰਾਂ ਦਾ ਧੰਨਵਾਦ।